ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕੰਧ ਦੇ ਵਿੱਚ ਟੀ ਲੀਕ ਹੋ ਗਈ ਸੀ, ਇਹ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹਨੂੰ ਕੱਟ ਕੇ ਆਪਾਂ ਤੇ ਟੀ ਨੂੰ ਬਾਹਰ ਕੱਢਿਆ। ਟੀ ਦੇ ਹੇਠਲੇ ਪਾਸੋਂ ਟੀ ਲੀਕ ਹੋ ਗਈ ਸੀ, ਜੋੜ ਲੀਕ ਹੋ ਗਿਆ ਸੀ ਤੇ ਸਾਰੇ ਇਹਦੇ ਸਲਾਬ ਚੜ੍ਹ ਗਈ ਸੀ ਕੰਧ ਤੇ। ਤੇ ਇੱਧਰ ਆਪਾਂ ਇਸ ਤਰ੍ਹਾਂ ਟੀ ਲਾ ਲਈ, ਦੋ ਸਾਕਟ 4 ਇੰਚੀ ਦੇ ਇਸ ਤਰ੍ਹਾਂ। ਇਹਦਾ ਜਿਹੜਾ ਵਿੱਚ ਕਲਰ ਹੁੰਦਾ ਵਾ, ਉਹ ਕਲਰ ਨੂੰ ਮਾਰ ਕੇ ਆਪਾਂ ਪਾਈਪ ਤੇ ਸਿੱਧਾ ਚੜ੍ਹਦਾ ਕਰ ਲਿਆ ਇਹਨੂੰ ਵੀ, ਤਾਂ ਕਿ ਪਾਈਪ ਦੇ ਉੱਤੇ ਆ ਜੇ, ਪੂਰਾ ਪਾਈਪ ਦੇ ਉੱਤੇ ਚੜ੍ਹ ਜੇ। ਦੇਖੋ, ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰ ਲਓ ਵਿੱਚੋਂ ਵੀ, ਤਾਂ ਕਿ ਪਾਈਪ ਦੇ ਉੱਤੇ ਚੰਗੀ ਤਰ੍ਹਾਂ ਚੜ੍ਹ ਜੇ। ਤੇ ਇਹਨਾਂ ਨੂੰ ਦੋਨਾਂ ਨੂੰ ਟੀ ਦੇ ਵਿੱਚ ਪੱਕਾ ਕਰ ਲਿਆ ਆਪਾਂ, ਦੋ ਟੋਟੇ ਜਿਹੜੇ ਉੱਪਰ ਵਾਲਾ ਤੇ ਨੀਚੇ ਵਾਲਾ, ਪੂਰਾ ਪੂਰਾ ਟੋਟਾ ਕੱਟ ਕੇ ਹੀ ਲਾਉਣਾ ਆਪਾਂ। ਤੇ ਦੇਖੋ, ਕਰੋ ਚੈੱਕ, ਇਸ ਤਰ੍ਹਾਂ ਜੋੜ ਲਾ ਲਓ ਸਲੂਸ਼ਨ ਵਗੈਰਾ ਲਾ ਕੇ। ਲਓ ਜੀ, ਕਰਤਾ ਪੱਕਾ ਭਾਈ। ਤੇ ਇਸ ਤਰ੍ਹਾਂ ਇਹਨੂੰ ਪੱਕਾ ਪੂਰਾ ਪੂਰਾ ਲਾ ਲਓ। ਆਪਾਂ ਨੀਚੇ ਦੇਖੋ, ਸਾਕਟ ਪਾਇਪ ਉੱਤੇ ਫੁੱਲ ਚੜ੍ਹਿਆ ਹੋਇਆ ਹੋਈ ਤੇ ਉੱਪਰ ਵੀ ਇਸ ਤਰ੍ਹਾਂ ਹੀ ਹੈ। ਚੰਗੀ ਤਰ੍ਹਾਂ ਸਲੂਸ਼ਨ ਲਾ ਕੇ ਟੀ ਪੱਕੀ ਕਰਤੀ ਆਪਾਂ। ਤੇ ਇਹਨੂੰ ਇਸ ਤਰ੍ਹਾਂ ਉੱਪਰੋਂ ਥੱਲੇ ਨੂੰ ਸਾਕਟ ਲੈ ਆਓ ਛੈਣੀ ਹਥੌੜੇ ਨਾਲ। ਇਸ ਤਰ੍ਹਾਂ ਸਾਕਟ ਨੂੰ ਥੱਲੇ ਕਰ ਦਿਓ ਤੇ ਨੀਚੇ ਤੋਂ ਫਿਰ ਉੱਪਰ ਨੂੰ ਕਰ ਦਿਓ। ਦੱਸੋ ਕਮੈਂਟ ਕਰਕੇ ਜ਼ਰੂਰ ਵੀ ਕਿਵੇਂ ਲੱਗਿਆ ਜੋੜ।